ਪਿੰਡ ਨੰਗਲ ਚੌਰ 'ਚ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪ, ਸੱਤ ਕਿਸਾਨ ਜ਼ਖਮੀ। ਜੰਮੂ ਕਟਰਾ ਹਾਈਵੇ ਅਥਾਰਟੀ ਨੇ ਕਬਜ਼ਾ ਲੈਣ ਲਈ ਕੀਤੀ ਕੋਸ਼ਿਸ਼, ਕਿਸਾਨਾਂ ਨੇ ਕੀਤਾ ਵਿਰੋਧ। ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਨੰਗਲ ਚੌਰ 'ਚ ਅੱਜ ਕਿਸਾਨ ਜਥੇਬੰਦੀਆਂ ਅਤੇ ਪੁਲਿਸ ਪ੍ਰਸ਼ਾਸਨ ਵਿਚਾਲੇ ਤਣਾਅਪੂਰਨ ਝੜਪ ਹੋਈ। ਇਸ ਟਾਕਰਾ ਉਸ ਵੇਲੇ ਵਾਪਰਿਆ ਜਦ ਜੰਮੂ ਕਟਰਾ ਹਾਈਵੇ ਅਥਾਰਟੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੀ ਮੌਜੂਦਗੀ 'ਚ ਹਾਈਵੇ ਲਈ ਜ਼ਮੀਨ ਤੇ ਕਬਜ਼ਾ ਲੈਣ ਪਹੁੰਚੀ। ਇਸ ਝੜਪ ਨੇ ਇਸ ਤਰ੍ਹਾਂ ਦਾ ਰੂਪ ਧਾਰ ਲਿਆ ਕਿ ਝੜਪ ਦੇ ਦੌਰਾਨ ਸੱਤ ਕਿਸਾਨ ਅਤੇ ਜਥੇਬੰਦੀਆਂ ਦੇ ਆਗੂ ਜ਼ਖਮੀ ਹੋ ਗਏ। ਉਹਨਾਂ ਨੇ ਜਥੇਬੰਦੀਆਂ ਦੇ ਵਰਕਰਾਂ ਵੱਲੋਂ ਸਰਕਾਰੀ ਹਸਪਤਾਲ ਹਰਚੋਵਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਟਾਕਰੇ ਬਾਰੇ ਜਦੋਂ ਐਸਐਚਓ ਬਿਕਰਮਜੀਤ ਸਿੰਘ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਐਸਡੀਐਮ ਬਟਾਲੇ ਦੇ ਲੈਵਲ ਦਾ ਹੈ ਤੇ ਉਹ ਇਸ ਵਿੱਚ ਕੋਈ ਟਿੱਪਣੀ ਨਹੀਂ ਕਰ ਸਕਦੇ ਹਨ। ਪੀੜਤ ਕਿਸਾਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਉਚਿਤ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਆਪਣੇ ਹੱਕ ਦੇ ਪਿੱਛੇ ਨਹੀਂ ਹਟਣਗੇ, ਜਦੋਂ ਤੱਕ ਮੁਆਵਜ਼ਾ ਨਹੀਂ ਮਿਲਦਾ ਤਦ ਤੱਕ ਕਬਜ਼ਾ ਨਹੀਂ ਦਿੱਤਾ ਜਾਵੇਗਾ। ਆਓ ਦੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ?
ਗੁਰਮੁਖ ਸਿੰਘ ਜੀ, ਪਿੰਡ ਮੇਰਾ ਖਾਨ ਮਲਕ।
ਤੇ ਅੱਜ ਨੰਗਲ ਝੋਰ 'ਚ ਕੀ ਵਾਕਿਆ ਹੋਇਆ?
ਹਾਂਜੀ, ਤੜਕਸਾਰ ਜੀ ਸਵੇਰੇ ਪੰਜ ਵਜੇ ਹੀ ਕ- ਅਹ ਫਸਲਾਂ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਆਸਨ ਤੇ ਜਦੋਂ ਅਸੀਂ ਗਏ ਆ ਤੇ ਸਾਨੂੰ ਮਸ਼ੀਨਾਂ ਦੇ ਲਾਗੇ ਨਹੀਂ ਜਾਣ ਤਾਂ ਸੜਕ ਦੇ ਵਿੱਚ ਹੀ ਬਹੁਤ ਜ਼ਿਆਦਾ ਕੁੱਟਿਆ, ਧੱਕੇ ਮਾਰੇ ਸਾਨੂੰ ਤੇ ਸੱਟਾਂ ਕਾਫੀ ਲੱਗੀਆਂ ਸਾਡੇ ਸਾਥੀਆਂ ਦੇ।
ਜੀ। ਹੂੰ ਜੀ।
ਮੇਰੇ ਵੀ ਆ ਅੰਗੂਠਾ ਪੱਟ ਗਿਆ, ਇੱਕ ਆ ਜਿਹੜੀ ਚੂਲਾ ਵਾ ਇਹ ਫ੍ਰੈਕਚਰ ਹੋਇਆ ਵਾ।
ਜੀ।
ਬਹੁਤ ਜ਼ਿਆਦਾ ਅੰਨਾ ਤਸ਼ੱਦਦ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਕਿ ਬਿਨਾਂ ਪੈਸਿਆਂ ਤੋਂ ਜਿਹੜੇ ਕਬਜ਼ੇ ਨਾ ਕਰਨ, ਕਿਉਂਕਿ ਕਿਸਾਨਾਂ ਦੀ ਜ਼ਮੀਨ ਆ, ਜੇ ਜ਼ਮੀਨ ਲੈਣੀ ਹੈ ਤਾਂ ਪੈਸੇ ਦੇਣ ਪਹਿਲੋਂ, ਜੋ ਸਹੀ ਰਾਈਟ ਬਣਦਾ ਸਾਡਾ।
ਠੀਕ ਹੈ।
ਇਸੇ ਗੱਲ ਤੇ ਅਸੀਂ ਗਏ ਵੀ ਪਹਿਲੋਂ ਪੈਸੇ ਪਾਓ ਖਾਤਿਆਂ 'ਚ ਤੇ ਫੇਰ ਜ਼ਮੀਨ ਲਓ, ਪਰ ਭਗਵੰਤ ਮਾਨ ਦੀ ਸਰਕਾਰ ਨੇ ਸੈਂਟਰ ਦੇ ਇਸ਼ਾਰੇ ਤੇ ਸਾਡੇ ਨਾਲ ਅੱਜ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਸੀ। ਸਾਡੇ ਅੱਠ ਤੋਂ ਦਸ ਬੰਦੇ ਫੱਟੜ ਹੋਏ ਆ ਜੀ, ਕਾਫੀ ਇੰਜਰੀਆਂ ਹੋਈਆਂ ਜੀ।